ਲਓ ਜੀ ਕਿਸਾਨ ਵੀਰੋ, ਆਹ ਹੈ ਆਪਣਾ ਗੰਨਾ। ਇਹਨੂੰ ਅੱਜ ਆਪਾਂ ਪਾਈ ਹੈ ਗੋਡੀ, ਕਿਉਂਕਿ ਘਾਹ ਸੀ ਬਹੁਤ ਜ਼ਿਆਦਾ ਇਹਦੇ ਵਿੱਚ। ਆਵੇ ਹੁਣ ਵੀ ਕਿਤੇ ਕਿਤੇ ਹੈਗਾ, ਜਿੱਥੇ ਆਪਾਂ ਵੀਡੀਓ ਬਣਾ ਰਹੇ ਹਾਂ ਉੱਥੇ ਘਾਹ ਹੈਗਾ ਹੈ ਜਿਵੇਂ।
ਗਿਆਨ ਜੈ ਪ੍ਰਭ ਕਰੀਐ, ਸੁਣੈ ਸੁਣੈ
ਬਾਕੀ ਵਿੱਚੋਂ ਕੱਢਿਆ ਗਿਆ, ਕਿਉਂਕਿ ਅੱਜ ਪਰਮਾਤਮਾ ਵੱਲੋਂ ਠੰਡਾ ਸੀ, ਝੜ ਰਿਹਾ ਸਾਰਾ ਦਿਨ ਤੇ ਸਾਰਾ ਦਿਨ ਆਪਣਾ ਲੱਗ ਗਿਆ ਗੋਡੀ ਪਾਉਣ ਤੇ।
ਕੋ ਜਗ ਨਾ ਕੋ ਚੱਲੈ, ਰਾਜਾ ਚੱਲੈ।
ਗੋਡੀ ਪੈ ਗਈ ਹੈ, ਜਿਹੜੀ ਰਹਿ ਗਈ ਉਹ ਸਵੇਰੇ ਪਾਵਾਂਗੇ।
ਆਪਣੀ ਸਾਧ
ਹੁਣ 3-4 ਦਿਨ ਲੱਗਦਾ ਕਿ ਮੀਂਹ ਵੀ ਹੈਗਾ।
ਗਿਆਨ ਰਤਨਾ ਜਗੈ ਹੋਆ ਬੋਲਿਆ
ਚਲੋ ਜੇ ਮੀਂਹ ਪੈ ਗਿਆ ਠੀਕ ਹੈ, ਨਹੀਂ ਤਾਂ ਫਿਰ ਇਹਨੂੰ ਆਪਾਂ ਖਾਦ ਪਾ ਕੇ ਲਾਵਾਂਗੇ ਪਾਣੀ।
ਤੁਮ ਹੋਏ ਰਾਜਨ ਕੋ ਰਾਜਾ, ਆਪੋ ਆਪ ਗਰੀਬ ਨਵਾਜਾ।
ਇਹਦੇ ਵਿੱਚ ਵਿੱਚ ਲਾਈਆਂ ਹੋਈਆਂ ਨੇ ਆਪਾਂ ਭਿੰਡੀਆਂ।
ਦਾਸ ਤੁਮ ਕਰ ਦਾਸ ਕਰ, ਕੀਜੈ ਕਿਰਪਾ ਅਪਾਰ।
ਆਹ ਦੇਖੋ, ਭਿੰਡੀਆਂ ਵੀ ਠੀਕ ਹੋ ਰਹੀਆਂ ਨੇ, ਕਰ ਰਹੀਆਂ ਨੇ ਹੌਲੀ ਹੌਲੀ ਗਰੋਥ, ਜਿਸ ਹਿਸਾਬ ਨਾਲ ਇਹਨਾਂ ਨੇ ਕਰਨੀ ਹੈ।
ਦਾਸ ਕਰੋ ਕਿਰਪਾ ਕਰੋ ਧਾਰ ਭਰਾਨੋ ਆਨ ਦੁਆਰ ਕਰੋ। ਆਪਣਾ ਜਾਨ ਕਰੋ ਪ੍ਰਤਿਪਾਰਾ, ਆਪਣੀ ਸੈਨ ਕਰੀ ਕਿਰਪਾਰਾ।
ਬਾਕੀ ਜੇ ਇਹਦੀ ਵੈਰਾਈਟੀ ਦੀ ਗੱਲ ਕਰੀਏ ਤੇ ਗੰਨਾ ਹੈਗਾ ਆਪਣਾ 119, 85 ਵੀ ਲਾਇਆ ਸੀ, 119 ਵੀ ਲਾਇਆ ਸੀ।
ਤੁਮ ਸਭ ਨਹੀਂ ਭਈਏ ਭਗਤ ਧਿਆਨਾ
85 ਦੀ ਤਾਂ ਜਰਮੀਨੇਸ਼ਨ ਨਹੀਂ ਹੋਈ, 1.5 ਕਿੱਲਾ ਲਾਇਆ ਸੀ, ਬਾਕੀ ਨਹੀਂ ਉੱਗਿਆ 85 ਤੇ ਇਹ 119 ਲੱਗ ਗਿਆ।
ਮਰ ਚਾਰੋ ਚੂਕ ਹੋ ਸਭ ਲੇਹੁ ਸੁਧਾਰੋ ਕਬੂ ਜਾਤ ਦੋਹਰਾ।
ਬਾਕੀ ਹੁਣ ਤਾਂ ਹੋ ਗਿਆ ਮਿਕਸ, ਕਿਉਂਕਿ ਜਿਹੜਾ ਵਾਹ ਕੇ ਝੋਨਾ ਲਾਇਆ, 85 ਨੂੰ ਵਾਹ ਕੇ ਝੋਨਾ ਲਾਤਾ ਹੈ ਆਪਾਂ, ਉਹ ਕਿਤੇ ਕਿਤੇ ਜਿੱਥੇ ਜਿੱਥੇ ਉੱਗਿਆ ਸੀ ਉੱਥੋਂ ਪੁੱਟ ਪੁੱਟ ਕੇ ਇੱਧਰ ਲਾਤਾ।
ਚਾਹਾ ਜੋ ਧਿਆਈ ਹਰ ਹਰ ਗੁਰੂ ਚਾਰ ਜਲ ਕੋ ਤਜ ਪ੍ਰਾਨ ਗਜੋ
ਹੁਣ ਹੋ ਤਾਂ ਗਿਆ ਹੈ ਮਿਕਸ। ਬਾਕੀ ਚਲੋ ਕੋਈ ਨਾ, ਇਵੇਂ ਚੱਲਣ ਦਿਆਂਗੇ ਹੁਣ।
ਆਓ ਬੋਰਾ।
ਆਹ ਦੇਖੋ, ਕਿਤੇ ਕਿਤੇ ਗੋਡੀ ਪੈ ਗਈ,
ਆਇ ਕੋ ਪ੍ਰਭ ਕੋ ਭਏ ਜਗ ਆਏ ਅਨੇਕ ਹੈ ਤੁਮ ਤੇ।
ਕੁਝ ਥਾਵਾਂ ਤੇ ਰਹਿ ਗਈ।